ਜਿਸ ਤੇ ਉਹ ਕਿਰਪਾ ਕਰ ਦੇਵੇ, ਬਲਦਾ ਫਿਰੇ ਉਹ ਅੰਗਿਆਰ ਵਾਂਗੂ। ਉਹ ਡਰ ਕੇ ਅੰਦਰ ਬਲ ਜਾਂਦੇ, ਨੱਸਣ ਗਿੱਦੜਾਂ ਦੀ ਡਾਰ ਵਾਂਗੂ।
ਉਹ ਧੰਦੇ ਨਾ ਬੰਦ ਕਰਾ ਜਾਵੇ, ਡਰ ਪੈ ਗਿਆ ਠੇਕੇਦਾਰਾਂ ਨੂੰ। ਤੇਰੇ ਬੋਲ ਨੇ ਅੰਮ੍ਰਿਤਪਾਲ ਸਿਆਂ, ਡਰ ਪਾਇਆ ਏ ਸਰਕਾਰਾਂ ਨੂੰ।
ਤੁਹਾਨੂੰ ਡਰ ਖਾਵੇ ਜੀ ਉਹਨਾਂ ਦਾ, ਜੋ ਸੱਚ ਜ਼ੁਬਾਨੋਂ ਬੋਲਿਆ। ਤੁਸੀਂ ਸਾਡੀ ਕੌਮ ਉਜਾੜਨ ਲਈ ਬੜੇ ਝੂਠੇ ਡੇਰੇ ਖੋਲ੍ਹੇ ਆ।
ਉਹਨਾਂ ਸਭ ਕੁਝ ਬੰਦ ਕਰਾ ਜਾਣਾ, ਕੌਣ ਲਊ ਤੁਹਾਡੀਆਂ ਸਾਰਾਂ ਨੂੰ?
ਤੇਰੇ ਬੋਲ ਨੇ ਅੰਮ੍ਰਿਤਪਾਲ ਸਿਆਂ, ਡਰ ਪਾਇਆ ਏ ਸਰਕਾਰਾਂ ਨੂੰ।